ਇਹ ਭਾਜੀ ਪਤਾ ਕੀ ਚੱਕਰ ਹੈ, ਰਸ਼ ਦੇਖ ਕੇ ਨਾਲ ਹੀ ਕਹਿੰਦੇ ਵੀ ਰਸ਼ ਬਹੁਤ ਆ, ਫਟਾਫਟ ਗੱਡੀ ਅੱਗੇ ਕਰੋ, ਤੇਲ ਪਵਾਓ। ਇਹ ਕਾਹਲੀ ਕਾਹਲੀ ਜੇ ਕਰਦੇ ਕੀ ਹੈ, ਜ਼ੀਰੋ ਕਰਦੇ ਨਹੀਂ, ਨਾਲ ਹੀ ਕੰਟੀਨਿਊ ਕਰ ਦਿੰਦੇ ਆ। ਇਹ ਮੇਰੇ ਮੂਹਰੇ ਇੱਕ ਮੋਟਰਸਾਈਕਲ ਲੱਗਾ ਸੀ, ਉਹਦਾ ਤੇਲ ਪਾ ਕੇ ਨਾਲ ਹੀ ਕੰਟੀਨਿਊ ਕਰਤਾ ਇਹਨਾਂ ਨੇ। ਕੋਈ ਜ਼ੀਰੋ ਨਹੀਂ ਦਿਖਾਇਆ, ਕੋਈ ਕੁਛ ਨਹੀਂ ਕੀਤਾ, ਨਾਲ ਹੀ ਕਹਿੰਦੇ ਮੈਨੂੰ ਫਟਾਫਟ ਪੈਸੇ ਕੱਢ, ਇਹ ਕਰ ਉਹ ਕਰ। ਪਰਚੀ ਮੰਗੀ ਆ ਮਸ਼ੀਨ ਦੀ, ਮੈਂ ਕਿਹਾ ਇੱਕ ਸੌ ਦਸ ਦਾ ਤੇਲ ਪੈ ਗਿਆ ਵੀ ਤੂੰ ਮੈਨੂੰ ਪਰਚੀ ਦੇ ਦੇ। ਕਹਿੰਦਾ ਮੈਂ ਜ਼ੀਰੋ ਕੀਤੇ। ਮੈਂ ਕਿਹਾ ਪਰਚੀ ਦੇ ਫਿਰ, ਜ਼ੀਰੋ ਕੀਤੀ ਹੈ ਨਾ, ਇੱਕ ਸੌ ਦਸ ਦੀ ਪਰਚੀ ਤਾਂ ਹੋਊਗੀ, ਲਿਆ ਕੇ ਦੇ ਫਿਰ। ਕੁਛ ਨਹੀਂ ਕਹਿੰਦੇ, ਚੱਲ ਕੋਈ ਨਾ ਅੱਗੇ ਕਰ ਲੈ, ਬਾਅਦ ਚ ਪਵਾ ਲਈ ਬਾਅਦ ਚ। ਇਹ ਕਿਹੜੀ ਗੱਲ ਆ, ਹੁਣ ਕਹਿੰਦੇ ਵੀ ਐਕਸਟਰਾ ਪਵਾ ਲਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ ਚਿਰਾਗ ਨਿਊਜ਼ ਚੈਨਲ ਤੇ ਮੈਂ ਹਾਂ ਤੁਹਾਡਾ ਦੋਸਤ ਮਿਲਨ ਸਿੰਘ। ਜੇਕਰ ਤੁਸੀਂ ਪੈਟਰੋਲ ਪੰਪ ਤੇ ਤੇਲ ਪਵਾਉਂਦੇ ਆਉਂਦੇ ਹੋ, ਪਹਿਲਾਂ ਵੀਡੀਓ ਜ਼ਰੂਰ ਦੇਖ ਲਿਓ, ਕਿਤੇ ਨੇ ਤੁਹਾਡੇ ਨਾਲ ਕਿਤੇ ਧੋਖਾਧੜੀ ਤਾਂ ਨਹੀਂ ਹੋ ਰਹੀ, ਕਿਉਂਕਿ ਇੱਕ ਸ਼ਖਸ ਇੱਥੇ ਤੇਲ ਪਾਉਣ ਆਇਆ ਸੀ, ਇੱਕ ਵਿਅਕਤੀ ਜਿਹੜਾ ਆ ਤੇਲ ਪਾਉਣ ਆਉਂਦਾ ਸੀ, ਲੇਕਿਨ ਉਸ ਤੋਂ ਬਾਅਦ ਜਦੋਂ ਇਹ ਪੈਟਰੋਲ ਪੰਪ ਦੇ ਅਧਿਕਾਰੀ ਨੂੰ ਕਿਹਾ ਗਿਆ ਕਿ ਇੱਕ ਸੌ ਦਸ ਦਾ ਤੇਲ ਪਾਉਣਾ, ਲੇਕਿਨ ਉਸ ਦੇ ਵੱਲੋਂ ਜ਼ੀਰੋ ਜਿਹੜੀ ਆ ਨਹੀਂ ਚੈੱਕ ਕਰਾਈ ਗਈ। ਲੇਕਿਨ ਉਸ ਤੋਂ ਬਾਅਦ ਜਦੋਂ ਇੱਕ ਸੌ ਦਸ ਦਾ ਤੇਲ ਪੈ ਜਾਂਦਾ, ਲੇਕਿਨ ਉਸ ਤੋਂ ਬਾਅਦ ਜਦੋਂ ਸ਼ਖਸ ਦੇਖਦਾ ਕਿ ਮੀਟਰ ਦੇ ਵਿੱਚ ਦੇਖਦਾ, ਉਸ ਨੂੰ ਕੋਈ ਵੀ ਨਜ਼ਰ ਨਹੀਂ ਆਉਂਦਾ। ਲੇਕਿਨ ਜਦੋਂ ਉਸ ਦੇ ਵੱਲੋਂ ਪਰਚੀ ਮੰਗੀ ਜਾਂਦੀ ਆ ਤਾਂ ਪੈਟਰੋਲ ਪੰਪ ਦੇ ਅਧਿਕਾਰੀ ਦੇ ਵੱਲੋਂ ਕਿਹਾ ਜਾਂਦਾ ਕਿ ਅਸੀਂ ਪਰਚੀ ਨਹੀਂ ਦੇ ਸਕਦੇ। ਲੇਕਿਨ ਉਸ ਤੋਂ ਬਾਅਦ ਜਦੋਂ ਹੁਣ ਮੈਨੇਜਰ ਨਾਲ ਗੱਲਬਾਤ ਕੀਤੀ ਗਈ ਆ, ਜੋ ਮੈਨੇਜਰ ਨੇ ਪੱਖ ਦਿੱਤਾ ਤੁਸੀਂ ਵੀ ਦੇਖੋ, ਲੇਕਿਨ ਉਸ ਤੋਂ ਬਾਅਦ ਮੈਨੇਜਰ ਦਾ ਕੀ ਕਹਿਣਾ ਤੁਹਾਨੂੰ ਉਹ ਵੀ ਸੁਣਾਉਂਦੇ ਆ, ਸੁਣੋ ਦਾ ਚਿਰਾਗ ਨਿਊਜ਼ ਰਾਹੀਂ।
ਨਾਮ ਮੇਰਾ ਅਮਨਪਾਲ ਹੈ ਤੇ ਮੈਂ ਇੱਥੇ ਮੁੰਡੀਆਂ ਰਹਿੰਦਾ ਵਾਂ। ਮੈਂ ਸਾਹਮਣੇ ਪੈਟਰੋਲ ਪੰਪ ਆ ਸਰਕਾਰੀ ਸਕੂਲ ਦੇ ਸਾਹਮਣੇ, ਮੈਂ ਇੱਥੇ ਆਇਆ ਸੀ ਤੇਲ ਪਵਾਉਣ। ਇਹਨਾਂ ਨੂੰ ਕਿਹਾ ਇੱਕ ਸੌ ਦਸ ਦਾ ਤੇਲ ਪਾ ਦੇ, ਤੇ ਬਈ ਇਨ- ਮੇਰੇ ਮੂਹਰੇ ਇੱਕ ਮੋਟਰਸਾਈਕਲ ਲੱਗਾ ਸੀ, ਉਹਦਾ ਤੇਲ ਪਾ ਕੇ ਨਾਲ ਹੀ ਕੰਟੀਨਿਊ ਕਰਤਾ ਇਹਨਾਂ ਨੇ। ਕੋਈ ਜ਼ੀਰੋ ਨਹੀਂ ਦਿਖਾਇਆ, ਕੋਈ ਕੁਛ ਨਹੀਂ ਕੀਤਾ, ਨਾਲ ਹੀ ਕਹਿੰਦੇ ਮੈਨੂੰ ਫਟਾਫਟ ਪੈਸੇ ਕੱਢ, ਇਹ ਕਰ ਉਹ ਕਰ। ਇਹ ਕਿਹੜੀ ਗੱਲ ਆ ਵੀ ਕਸਟਮਰ ਆਇਆ ਤੁਹਾਡੇ ਕੋਲ, ਉਹਨਾਂ ਕੋਲ ਜ਼ੀਰੋ ਦਿਖਾਓ ਫਿਰ। ਜਾਂ ਜ- ਪਰਚੀ ਮੰਗੀ ਆ ਮਸ਼ੀਨ ਦੀ, ਮੈਂ ਕਿਹਾ ਇੱਕ ਸੌ ਦਸ ਦਾ ਤੇਲ ਪੈ ਗਿਆ ਵੀ ਤੂੰ ਮੈਨੂੰ ਪਰਚੀ ਦੇ ਦੇ।
ਉਹਨਾਂ ਤੋਂ ਪਰਚੀ ਮੰਗੀ ਸੀ?
ਕਹਿੰਦਾ ਮੈਂ ਜ਼ੀਰੋ ਕੀਤੇ। ਮੈਂ ਕਿਹਾ ਪਰਚੀ ਦੇ ਫਿਰ, ਜ਼ੀਰੋ ਕੀਤੀ ਹੈ ਨਾ, ਇੱਕ ਸੌ ਦਸ ਦੀ ਪਰਚੀ ਤਾਂ ਹੋਊਗੀ, ਲਿਆ ਕੇ ਦੇ ਫਿਰ।
ਪਰਚੀ ਦਿੱਤੀ ਕਿ ਨਹੀਂ ਦਿੱਤੀ ਇਹਨਾਂ ਨੇ?
ਨਹੀਂ, ਪਰਚੀ ਤੇ ਜੇ ਹੈ ਹੀ ਨਹੀਂ, ਪਰਚੀ ਦੇਣਗੇ ਕਿੱਥੋਂ ਇੱਕ ਸੌ ਦਸ ਦੀ?
ਕੀ ਕਹਿੰਦੇ ਸੀ ਫਿਰ?
ਕੁਛ ਨਹੀਂ ਕਹਿੰਦੇ, ਚੱਲ ਕੋਈ ਨਾ ਅੱਗੇ ਕਰ ਲੈ, ਬਾਅਦ ਚ ਪਵਾ ਲਈ ਬਾਅਦ ਚ। ਇਹ ਕਿਹੜੀ ਗੱਲ ਆ, ਹੁਣ ਕਹਿੰਦੇ ਵੀ ਐਕਸਟਰਾ ਪਵਾ ਲਾ। ਉਹ ਇਹ ਕਿਹੜੀ ਗੱਲ ਹੋ ਗਈ ਹੁਣ?
ਕਿਸਨੇ ਕਹਾ ਹੈ ਆਪਕੋ ਇਹ ਬਾਤ?
ਪੰਪ ਵਾਲੇ ਨੇ।
ਕਿਹੜੇ ਪੰਪ ਵਾਲੇ ਨੇ ਕਿਹਾ?
ਅੰਦਰ ਹੈਗਾ ਬੰਦਾ, ਆਇਓ ਮਿਲਾ ਦਿੰਨੇ ਆ।
ਤੇ ਨਹੀਂ, ਇਹ ਮੈਨੇਜਰ ਨਾਲ ਗੱਲਬਾਤ ਹੋਈ ਹੈ ਇਸ ਸੰਬੰਧ ਤੁਸੀਂ ਮੈਨੇਜਰ ਨਾਲ ਗੱਲਬਾਤ?
ਮੈਂ ਤਾਂ ਕਿਹਾ ਮੈਨੇਜਰ ਨੂੰ ਬੁਲਾਓ, ਪਤਾ ਨਹੀਂ ਮੈਨੇਜਰ ਆਇਆ, ਪਤਾ ਨਹੀਂ ਸੁਪਰਵਾਈਜ਼ਰ ਸੀਗਾ, ਇਹ ਨਹੀਂ ਪਤਾ। ਇੱਕ ਮੁੰਡਾ ਉੱਠ ਕੇ ਆਇਆ ਸੀ ਬਈ, ਉਹ ਕਹਿੰਦਾ ਵੀ ਕੋਈ ਨਾ ਤੂੰ ਪਵਾ ਲਾ।
ਅਮਨ ਜੀ, ਕੀ ਲੱਗਦਾ ਕਿ ਇਸ ਤਰ੍ਹਾਂ ਜਿਸ ਤਰ੍ਹਾਂ ਲੋਕਾਂ ਨੂੰ ਲਾਜ਼ਮੀ ਕਿਉਂ ਕੀਤਾ ਜਾਂਦਾ ਵਾ, ਜਿਸ ਤਰ੍ਹਾਂ ਤੇਲ ਪਵਾ ਕੇ?
ਭਾਜੀ ਇਹ ਹ- ਹਰ ਪੈਟਰੋਲ ਪੰਪ ਦਾ ਉਹੀ ਹਾਲ ਆ।
ਬੰਦੇ ਪਹਿਲਾਂ ਜ਼ੀਰੋ ਜ਼ੂਰੀ ਹਮੇਸ਼ਾ ਚੈੱਕ ਕਰਾਉਂਦੇ ਨੇ ਕਿ ਭਾਈ ਸਾਹਿਬ ਜ਼ੀਰੋ ਦੇਖ ਲਓ, ਜ਼ੀਰੋ ਦੇਖ ਕੇ ਤੁਸੀਂ ਤੁਹਾਨੂੰ ਇਹਨੇ ਜ਼ੀਰੋ ਕਿਉਂ ਨਹੀਂ ਦਿਖਾਈ?
ਇਹ ਭਾਜੀ ਪਤਾ ਕੀ ਚੱਕਰ ਹੈ, ਰਸ਼ ਦੇਖ ਕੇ ਨਾਲ ਹੀ ਕਹਿੰਦੇ ਵੀ ਰਸ਼ ਬਹੁਤ ਆ, ਫਟਾਫਟ ਗੱਡੀ ਅੱਗੇ ਕਰੋ, ਤੇਲ ਪਵਾਓ। ਇਹ ਕਾਹਲੀ ਕਾਹਲੀ ਜੇ ਕਰਦੇ ਕੀ ਹੈ, ਜ਼ੀਰੋ ਕਰਦੇ ਨਹੀਂ, ਨਾਲ ਹੀ ਕੰਟੀਨਿਊ ਕਰ ਦਿੰਦੇ ਆ। ਇਹ
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ, ਇਹ ਪੈਟਰੋਲ ਪੰਪ ਵਾਲੇ ਕੀ ਕਰਦੇ?
ਪ੍ਰਸ਼ਾਸਨ ਤੋਂ ਹੁਣ ਕੀ ਕਹਿ ਸਕਦੇ ਹਾਂ ਜੀ, ਜੇ ਅਸੀਂ ਆਪ ਪਹਿਲਾਂ ਜਾਗਰੂਕ ਹੋ ਜਾਈਏ, ਪ੍ਰਸ਼ਾਸਨ ਤਾਂ ਬਾਅਦ ਚ ਆ ਜਾਊਗੀ।
ਜੇ ਬੱਲ ਅਸੀਂ ਨਹੀਂ ਟਾਈਟ ਹੋਵਾਂਗੇ, ਪ੍ਰਸ਼ਾਸਨ ਨੇ ਕੀ ਕਰ ਲੈਣਾ ਇਹ 'ਚ?
ਤੁਹਾਡੀ ਕੀ ਗੱਲਬਾਤ ਹੋਈ ਇੱਕ ਸੌ ਦਸ ਨੂੰ ਦੁਬਾਰਾ ਤੁਹਾਨੂੰ ਤੇਲ ਪਾਇਆ ਗਿਆ, ਕੀ ਉਸ ਦੇ ਪੈਸੇ?
ਨਹੀਂ, ਉਹ ਉਹਨਾਂ ਨੇ ਇਹ ਗੱਲ ਕਹੀ ਆ ਵੀ ਕੋਈ ਨਾ, ਗਲਤੀ ਹੋ ਗਈ ਆ ਮੁੰਡੇ ਨਾਲ, ਵੀ ਉਹਦੇ ਤੇ ਅਸੀਂ ਕਾਰਵਾਈ ਕਰਾਂਗੇ। ਬਾਕੀ ਜਿਹੜਾ ਐਕਸਟਰਾ ਉਹਨਾਂ ਨੇ ਪਹਿਲਾਂ ਤੇਲ ਪਾਇਆ ਗਲਤੀ ਨਾਲ, ਉਹ ਵੀ ਉਹਨਾਂ ਦੇ ਪੱਲੇ ਜਾਣਗੇ। ਬਾਕੀ ਉਹਨਾਂ ਨੇ ਅਲੱਗ ਤੋਂ ਇੱਕ ਸੌ ਦਸ ਦਾ ਤੇਲ ਪਾਇਆ ਵੀ ਅਗਲੇ ਨੇ ਤਸੱਲੀ ਕਰਾ ਕੇ ਮੇਰਾ ਕੰਮ ਕੀਤਾ ਵਾ।
ਤੁਹਾਡੇ ਤੋਂ ਪੈਸੇ ਤਾਂ ਨਹੀਂ ਲਿੱਤੇ ਗਏ ਇੱਕ ਸੌ ਦਸ ਦੁਬਾਰਾ ਤੇਲ ਪਾਇਆ?
ਨਹੀਂ, ਦੁਬਾਰੇ ਦੇ ਨਹੀਂ ਲਿੱਤੇ ਗਏ। ਜਿਹੜੇ ਮੇਰੇ ਸਾਹਮਣੇ ਜ਼ੀਰੋ ਕਰਕੇ ਪਾਏ ਆ ਪੈਸੇ, ਉਹੀ ਉਹਨਾਂ ਨੇ ਪੈਸੇ ਲਏ ਆ ਬਸ।
ਤੇ ਜਦੋਂ ਤੇਲ ਤੁਸੀਂ ਪਵਾਇਆ ਸੀ, ਉਦੋਂ ਕਿੰਨੇ ਬੰਦੇ ਸੀਗੇ ਉੱਥੇ ਮੌਕੇ ਤੇ, ਕਿੰਨੇ ਕੁ ਬੰਦੇ ਦਾ ਰਸ਼
ਉੱਥੇ ਘੱਟੋ ਘੱਟ ਨਹੀਂ ਕੁਛ ਤਾਂ ਛੇ ਸੱਤ ਬੰਦੇ ਹੋਰ ਵੀ ਸੀਗੇ ਨਾਲ।
ਤੇਲ ਪਵਾਉਣ ਵਾਲੇ?
ਹਾਂਜੀ, ਸਾਰੇ ਕਾਹਲੀ ਕਾਹਲੀ 'ਚ ਲੱਗੇ ਹੋਏ ਸੀਗੇ। ਹੁਣ ਪਤਾ ਨਹੀਂ ਕੀ ਚੱਕਰ ਆ ਬਾਕੀ ਦਾ।
ਮਤਲਬ ਸਿਰਫ ਤੁਹਾਨੂੰ ਇਕੱਲੇ ਨੂੰ ਹੀ ਜ਼ੀਰੋ ਨਹੀਂ ਦੱਸਿਆ ਗਿਆ ਜਾਂ ਕਿਸ ਤਰ੍ਹਾਂ, ਜਾਂ ਉਹ ਹੋਰਾਂ ਨੂੰ ਵੀ ਦੱਸਿਆ ਗਿਆ ਜਾਂ ਕਿਸ ਤਰ੍ਹਾਂ ਨਹੀਂ?
ਫਿਲਹਾਲ ਤਾਂ ਮੇਰੇ ਨਾਲ ਹੀ ਇਦਾਂ ਕੀਤਾ ਸੀ ਇਹਨਾਂ ਨੇ। ਬਾਕੀ ਤਾਂ ਬਾਕੀਆਂ ਨਾਲ ਜੋ ਵੀ ਕੀਤਾ ਹੋਵੇ, ਬਾਕੀ ਦਾ ਨਹੀਂ ਕਹਿ ਸਕਦੇ।
ਚਾਹੀਦਾ ਉਹ ਵੀ ਮਤਲਬ ਵੀ ਇਹਨਾਂ ਤੁਹਾਨੂੰ ਤੇਲ ਪਾਤਾ ਹੁਣ ਤੁਸੀਂ?
ਹਾਂਜੀ, ਫਿਲਹਾਲ ਇਹਨਾਂ ਨੇ ਤੇਲ ਪਾਤਾ ਵਾ। ਬਾਕੀ ਇਹਨਾਂ ਨੇ ਇੱਕ ਵਾਰ ਦੇ ਹੀ ਪੈਸੇ ਲਿੱਤੇ, ਜਿਹੜਾ ਪਹਿਲਾਂ ਪਾਇਆ ਉਹਦਾ ਕੋਈ ਪੈਸਾ ਨਹੀਂ ਲਿੱਤਾ।
ਕੀ ਹੋਇਆ ਸੀ ਇੱਥੇ ਪੈਟਰੋਲ ਪੰਪ ਤੇ ਜਿਹੜਾ ਰੌਲਾ ਪੈ ਗਿਆ ਸੀ?
ਕਸਟਮਰ ਨੇ, ਪਹਿਲਾ ਕਸਟਮਰ ਆਇਆ, ਉਹਨੇ ਦੋ ਸੌ ਦਸ ਦਾ ਤੇਲ ਪਵਾਇਆ। ਉਹ ਕਹਿੰਦਾ ਵੀ ਫੈਕਟਰੀ ਦੇ ਵਿੱਚੋਂ ਮੈਨੂੰ ਪੈਸੇ ਨਹੀਂ ਮਿਲਣੇ, ਪਰਚੀ ਚਾਹੀਦੀ। ਅ- ਰਸ਼ ਲੱਗਿਆ ਸੀਗਾ। ਉਹ ਕਸਟਮਰ ਨੂੰ ਅਗਲੇ ਜ਼ੀਰੋ ਕਰਤਾ ਅਤੇ ਪੰਜਾਹ ਰੁਪਏ ਤੇਲ ਪਾਤਾ ਅੱਗੇ ਕਸਟਮਰ ਨੂੰ। ਉਹ ਕਹਿੰਦਾ ਮੈਨੂੰ ਪਰਚੀ ਦਿਓ। ਤਾਂ ਹਾਂਜੀ।
ਜਿਹੜਾ ਮੁੰਡਾ ਖੜਿਆ ਸੀ, ਤੇਲ ਪਵਾਇਆ ਸੀ, ਉਹ ਕਹਿੰਦਾ ਪਹਿਲੇ ਦੋ ਸੌ ਦਸ ਦਾ ਤੇਲ ਪਵਾਇਆ ਸੀ, ਤੇਲ ਪਵਾਇਆ ਗਿਆ, ਉਸ ਤੋਂ ਬਾਅਦ ਦੂਜਾ ਨੰਬਰ ਮੇਰਾ ਸੀ।
ਪਹਿਲਾਂ ਤੇਲ ਪਵਾ ਲਿਆ, ਫਿਰ ਬਾਅਦ ਹਾਂ।
ਜਦੋਂ ਮੈਂ ਤੇਲ ਪਵਾਇਆ, ਅਕਾਊਂਟ ਯਾਨੀ ਕਿ ਆਪਣਾ ਉਹ ਮਸ਼ੀਨ ਜ਼ੀਰੋ ਨਹੀਂ ਕੀਤੀ, ਉਸ ਤੋਂ ਬਾਅਦ ਸਾਡੇ ਤੇਲ ਪਾਤਾ ਸੀ।
ਨਹੀਂ ਨਹੀਂ ਉਸ ਤੋਂ ਬਾਅਦ ਜ਼ੀਰੋ ਕਰਤੀ ਮਸ਼ੀਨ। ਫਿਰ ਜ਼ੀਰੋ ਕਰਨ ਤੋਂ ਬਾਅਦ ਫਿਰ ਮਸ਼ੀਨ 'ਚੋਂ ਪਰਚੀ ਨਹੀਂ ਨਿਕਲਦੀ।
ਸਰ, ਜ਼ੀਰੋ ਕਰਨ ਤੋਂ ਬਾਅਦ ਜਿੱਦਾਂ ਆਪਾਂ ਕਸਟਮਰ ਨੂੰ ਜਦੋਂ ਤੇਲ ਪਾਉਂਦੇ ਹਾਂ, ਆਪਾਂ ਜ਼ੀਰੋ ਨੂੰ ਕਿਉਂ ਨਹੀਂ ਦਿਖਾਇਆ ਗਿਆ ਤੁਹਾਡੇ ਵੱਲੋਂ? ਜਿਹੜੇ ਕੋਈ ਬੰਦਾ ਜਿਹੜਾ ਤੇਲ ਪਾ ਰਿਹਾ ਸੀ ਉੱਥੇ ਅਧਿਕਾਰੀ, ਉਹਦੇ ਵੱਲੋਂ ਜ਼ੀਰੋ ਕਿਉਂ ਨਹੀਂ ਦੱਸਿਆ ਗਿਆ ਕਸਟਮਰ?
ਹਾਂਜੀ।
ਹਰ ਕੋਈ ਕਸਟਮਰ ਨੂੰ ਪੈਟਰੋਲ ਪੰਪ ਵਾਲਾ ਦੱਸਦਾ ਵੀ ਭਾਈ ਜ਼ੀਰੋ ਚੈੱਕ ਕਰ ਲਓ, ਜ਼ੀਰੋ ਚੈੱਕ ਨਹੀਂ ਫਿਰ ਉਹਨੂੰ ਕਿਉਂ ਨਹੀਂ ਕਰਾਈ?
ਹਰੇਕ ਕਸਟਮਰ ਨੂੰ ਜ਼ੀਰੋ, ਹਰ ਇੱਕ ਹਰੇਕ ਕਸਟਮਰ ਨੂੰ ਜ਼ੀਰੋ ਚੈੱਕ ਕਰਦੇ। ਠੀਕ, ਉਸ ਕਸਟਮਰ ਨੂੰ ਪਰਚੀ ਬਣਾਉਣੀ ਸੀਗੀ, ਉਹਨੂੰ ਉਹਦੇ ਬਿਨਾਂ ਬੋਲੇ ਉਹਨੇ ਇੱਕ ਸੌ ਦਸ ਦਾ ਪਾਇਆ, ਉਹਨੂੰ ਬਿਨਾਂ ਬੋਲੇ ਇੱਕ ਸੌ ਸੱਠ ਕਰਤਾ। ਉਹਨੂੰ ਜਦੋਂ ਕਿਹਾ, ਕਹਿੰਦਾ ਨਹੀਂ ਹੈ ਮੈਨੂੰ ਵੀ ਤੁਸੀਂ ਜ਼ੀਰੋ ਨਹੀਂ ਚੈੱਕ ਕਰਾਈ। ਮੈਂ ਕਿਹਾ ਚਲੋ ਠੀਕ ਹੈ, ਕਸਟਮਰ ਮੇਰੇ ਮੁੰਡੇ ਦੀ ਗਲਤੀ ਹੈ ਕਿ ਉਹਨੇ ਜ਼ੀਰੋ ਨਹੀਂ ਚੈੱਕ ਕਰਾਈ। ਤੁਸੀਂ ਇੱਦਾਂ ਕਰ ਲਓ, ਤੁਸੀਂ ਇੱਕ ਸੌ ਦਸ ਦਾ ਦੁਬਾਰਾ ਪਾ ਲਓ, ਮੈਂ ਮੁੰਡੇ ਦੇ ਨਾਂ ਪੈਸੇ ਪਾ ਦੂੰਗਾ।
ਤੇ ਅਸੀਂ ਉਹਨਾਂ ਨੂੰ ਇਹ ਵੀ ਕਹਿ ਸਕਦੇ, ਭਾਈ ਤੁਸੀਂ ਦੋ ਮਿੰਟ ਵੇਟ ਕਰ ਲਓ, ਅਸੀਂ ਪਰਚੀ ਕੱਟਣੀ ਆ, ਦੂਜੇ ਤੇ ਤੇਲ ਪਾ ਕੇ ਤਾਂ ਤੁਹਾਨੂੰ ਪਾ ਦਿੰਦੇ ਇੱਦਾਂ ਕਹਿ ਸਕਦੇ ਸੀ।
ਬਈ ਕਸਟਮਰ ਦਾ ਰਸ਼ ਲੱਗਿਆ ਸੀਗਾ, ਉਹਨੇ ਤੇਲ ਪਾਉਣ ਤੋਂ ਬਾਅਦ ਜਦੋਂ ਅਗਲੇ ਨੂੰ ਪਾਉਣ ਲੱਗਿਆ ਉਦੋਂ ਕਿਹਾ।
ਕਿੰਨੇ ਕੁ ਕਸਟਮਰ ਹੋਣੇ ਆ ਜਿਹੜੇ ਰਸ਼ ਲੱਗੇ ਸੀ?
ਘੱਟ ਤੋਂ ਘੱਟ ਜ਼ਿਆਦਾ ਨਹੀਂ ਤਾਂ ਪੰਜ ਛੇ ਸੱਤ ਕਸਟਮਰ ਆਰਾਮ ਨਾਲ ਲੱਗੇ ਹੋਣੇ ਨੇ, ਕਿਉਂਕਿ ਸਾਡੀਆਂ ਮਸ਼ੀਨਾਂ ਚੇਂਜ ਹੁੰਦੀਆਂ ਪਈਆਂ ਨੇ।
ਤੇ ਜਿਹੜਾ ਹੁਣ ਹੁਣ ਤੁਹਾਡੇ ਵੱਲੋਂ ਕਸਟਮਰ ਹੁਣ ਤੁਹਾਡੇ ਵੱਲੋਂ ਕਸਟਮਰ ਨੂੰ ਇੱਕ ਸੌ ਦਸ ਦਾ ਤੇਲ ਦੁਬਾਰਾ ਵਾਪਸ ਪਾਇਆ ਗਿਆ, ਉਹਦੇ ਵੱਲੋਂ ਕੋਈ ਪੈਸੇ ਤਾਂ ਨਹੀਂ ਲਏ?
ਸਾਡੀ ਸਿਰਫ ਇੱਕ ਮਸ਼ੀਨ ਚੱਲਦੀ ਪਈ ਹੈ, ਬਾਕੀ ਕੋਈ ਮਸ਼ੀਨ ਨਹੀਂ ਚੱਲਦੀ। ਹਾਂਜੀ, ਪਾਤਾ। ਨਹੀਂ, ਕ- ਤੁਸੀਂ ਕਸਟਮਰ ਨੂੰ ਚ ਪੁੱਛ ਲਓ।
ਸੋ ਇਸ ਮੁਤਾਬਕ ਮੈਨੇਜਰ ਦੇ ਨਾਲ ਗੱਲਬਾਤ ਕੀਤੀ ਗਈ ਹੈ। ਮੈਨੇਜਰ ਨੇ ਦੱਸਿਆ ਹੈ ਕਿ ਜਦੋਂ ਇੱਕ ਸੌ ਦਸ ਦਾ ਵਿਅਕਤੀ ਤੇਲ ਪਾਉਣ ਆਇਆ ਸੀ, ਲੇਕਿਨ ਉੱਥੇ ਰਸ਼ ਲੱਗਿਆ ਸੀ। ਰਸ਼ ਦੇ ਕਾਰਨ ਉਸੇ ਅ, ਪੈਟਰੋਲ ਪੰਪ ਦੇ ਜਿਹੜੇ ਅਧਿਕਾਰੀ ਦੀ ਹੀ ਕੁਛ ਥੋੜ੍ਹੀ ਜਿਹੜੀ ਗਲਤੀ ਮਿਸਬਿਹੇਵ ਹੋਈ ਹੈ, ਜਿਸ ਦੇ ਨਾਲ ਉਸ ਨੂੰ ਅ, ਤੇਲ ਦੀ ਜਿਹੜੀ ਆ ਨਹੀਂ ਦੱਸ ਪਾਇਆ ਕਿ ਇੱਕ ਸੌ ਦਸ ਦਾ ਪਿਆ ਜਾਂ ਕਿਸ ਤਰ੍ਹਾਂ ਪਿਆ। ਲੇਕਿਨ ਉਸ ਦੇ ਵੱਲੋਂ ਹੁਣ ਮੈਨੇਜਰ ਦੇ ਵੱਲੋਂ ਤੇਲ ਜਿਹੜਾ ਇੱਕ ਸੌ ਦਸ ਦਾ ਆਪਣੇ ਕੋਲੋਂ ਪ- ਤੇਲ ਪਵਾ ਦਿੱਤਾ।